ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਰੇਪ ਲੀਰ ਕਿੱਦਾਂ ਕਟਿੰਗ ਕਰੀਦੀ ਆ ਤੇ ਗੋਲ ਗਲੇ ਕਟਿੰਗ ਕੀਤੇ ਨੂੰ ਰੇਪ ਕਿੱਦਾਂ ਲੀਰ ਲਾਈਦੀ। ਇਹ ਦੇਖੋ, ਆਪਾਂ ਵੇਖ ਲੈਣਾ ਨਾ, ਕੋਈ ਵੇਸਟਿੰਗ ਕੱਪੜਾ ਆਪਣੇ ਕੋਲ ਜਿਹੜਾ ਬਚਿਆ ਹੋਇਆ ਪੀਸ ਆ, ਉਹ ਲੈ ਲੈਣਾ, ਠੀਕ ਹੈ। ਇਹਨੂੰ ਜੇ ਕਿਸੇ ਨੂੰ ਨਹੀਂ ਰੇਪ ਲੀਰ ਕੱਟਣੀ ਆਉਂਦੀ, ਇਹਨੂੰ ਇੱਦਾਂ ਇੱਕ ਦੂਜੇ ਦੇ ਕੋਨੇ ਦੇ ਨਾਲ ਨਾ ਕੋਨੇ ਦੇ ਮਾਰਕਿੰਗ ਕਰ ਲਓ, ਠੀਕ ਆ। ਇੱਦਾਂ ਮਾਰਕਿੰਗ ਕਰਕੇ ਨਾ ਇਹਨੂੰ ਆਪਾਂ ਕਟਿੰਗ ਕਰਨਾ ਇੱਥੇ ਹੀ ਮਾਰਕਿੰਗ ਦੇ ਨਾਲ। ਇਹ ਦੇਖੋ, ਇੱਦਾਂ ਪਤਾ ਲੱਗਦਾ ਇਹ ਆਪਣਾ ਖਿੱਚਿਆ ਜਾਂ ਦੇਖੋ ਰੇਪ ਕਟਿੰਗ ਹੋ ਰਹੀ ਹੈ, ਠੀਕ ਆ। ਜਿਹੜਾ ਸਿੱਧਾ ਹੁੰਦਾ, ਦੇਖੋ ਸਿੱਧੇ ਦਾ ਇੱਦਾਂ, ਇਹ ਰੇਪ ਦਾ। ਹੁਣ ਇੱਥੋਂ ਆਪਾਂ ਮਾਰਕਿੰਗ ਕਰਕੇ ਕਟਿੰਗ ਕਰਤੀ। ਇੱਥੋਂ ਆਪਾਂ ਜਿੰਨੀ ਆਪਾਂ ਚੌੜੀ ਲੈਣੀ ਪੱਟੀ, ਉਨੀ ਕਟਿੰਗ ਕਰ ਲੈਣੀ ਹੈ। ਉਨੀਆਂ ਆਪਾਂ ਦੋ ਪੱਟੀਆਂ ਲੈ ਲੈਣੀਆਂ। ਜਿਹਦਾ ਗਲਾ ਛੋਟਾ ਹੈ ਇੱਕ ਪੱਟੀ 'ਚ ਲੱਗ ਜਾਏਗਾ, ਜਿਹਦੇ ਗਲਾ ਵੱਡਾ ਹੈ ਉਹਨੂੰ ਦੋ ਪੱਟੀਆਂ ਲੈ ਲੈਣੀਆਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਨੂੰ ਗਲੇ ਦੇ ਉੱਤੇ ਕਿੱਦਾਂ ਲਗਾਉਣਾ ਹੈ। ਹਾਂਜੀ, ਦੇਖੋ ਹੁਣ ਆਪਾਂ ਇਹ ਰੇਪ ਲੀਰ ਕਟਿੰਗ ਕਰ ਲਈ ਹੈ ਨਾ, ਇਹਦੇ ਨਾ ਇਹ ਵਾਲੇ ਕੋਨੇ ਜਿਹੜੇ ਆ, ਇਹਨੂੰ ਆਪਾਂ ਜੋੜ ਵੀ ਇੱਦਾਂ ਰੇਪ 'ਚ ਹੀ ਪਾਉਣਾ ਹੁੰਦਾ, ਠੀਕ ਆ। ਆ ਦੇਖੋ, ਮੈਂ ਨਿਸ਼ਾਨ ਲਾਏ ਆ ਕਿ ਪੁੱਠੀ ਸਾਈਡ ਕਿਹੜੀ ਹੈ, ਦੋਨੇ ਪੁੱਠੇ ਕੱਪੜੇ ਆ। ਇਹਨੂੰ ਆਪਾਂ ਕੀ ਕਰਨਾ, ਇਹ ਉਲਟਾ ਦੇਣਾ ਸਿੱਧੇ ਪਾਸੇ ਦੇ ਉੱਪਰ, ਇੱਦਾਂ ਇਹਨੂੰ ਕੋਨੇ ਦੇ ਨਾਲ ਨਾ ਕੋਨਾ ਮਿਲਾ ਕੇ ਜੋੜ ਪਾਣਾ। ਦੇਖੋ, ਇਹ ਕੋਨਾ ਇੱਧਰ ਨੂੰ ਆਵੇ, ਇਹ ਕੋਨਾ ਨੀਚੇ ਵਾਲਾ ਇੱਧਰ ਨੂੰ ਆਵੇ, ਇੱਦਾਂ ਆਪਾਂ ਇਹਦਾ ਜੋੜ ਪਾ ਦੇਣਾ, ਠੀਕ ਆ। ਇਹਨੂੰ ਰੇਪ ਕਟਿੰਗ ਨੂੰ ਨਾ ਇੱਦਾਂ ਹੀ ਜੋੜ ਪਾਈਦਾ, ਇਹਨੂੰ ਸਿੱਧਾ ਕਰਕੇ ਬਿਲਕੁਲ ਜੋੜ ਨਹੀਂ ਪਾਈਦਾ, ਗਲਾ ਸੈੱਟ ਨਹੀਂ ਬੈਠਦਾ ਫਿਰ। ਆ ਦੇਖੋ, ਇੱਦਾਂ ਕਰਾਂਗੇ ਨਾ ਬਿਲਕੁਲ ਸਿੱਧੀ ਹੋ ਜਾਏਗੀ ਜੋੜ ਪਾਏ ਤੇ। ਹੁਣ ਇਹਨੂੰ ਆਪਾਂ ਲਗਾਉਣੀ ਦੱਸਦੇ ਹਾਂ ਕਿ ਗਲੇ ਨੂੰ ਕਿੱਦਾਂ ਲਗਾਉਣੀ, ਠੀਕ ਆ। ਆ ਦੇਖੋ, ਜਿਵੇਂ ਆਪਾਂ ਨਾ ਬੈਕ ਸਾਈਡ ਦਾ ਗਲਾ ਕਟਿੰਗ ਕੀਤਾ ਹੋਇਆ ਗੋਲ, ਠੀਕ ਆ। ਅੱਗੇ ਆਪਾਂ ਤੁਹਾਨੂੰ ਪਹਿਲਾਂ ਬੁਕਰਮ ਵਾਲੇ ਗਲੇ ਦੱਸੇ ਸੀ, ਹੁਣ ਆਪਾਂ ਗੋਲ ਕਟਿੰਗ ਕੀਤੇ ਹੋਏ ਨੂੰ ਰੇਪ ਲੀਰ ਲਗਾਣੀ ਦੱਸ ਰਹੇ ਹਾਂ। ਹੁਣ ਆ ਦੇਖੋ, ਇਹ ਸਿੱਧਾ ਪਾਸਾ ਹੈ, ਠੀਕ ਆ, ਕੱਪੜੇ ਦਾ। ਸਿੱਧੇ ਪਾਸੇ ਦੇ ਉੱਪਰੋਂ ਇੱਦਾਂ ਇੱਦਾਂ ਜੋੜ ਵਾਲਾ ਪਾਸਾ ਨਾ ਉੱਪਰ ਰੱਖਣਾ ਹੈ, ਠੀਕ ਆ। ਇਹਨੂੰ ਇੱਥੋਂ ਸਟਾਰਟ ਕਰ ਲੈਣੀ ਇੱਦਾਂ ਪੱਕਾ ਕਰਕੇ। ਦੇਖੋ, ਇੰਨਾ ਮਾਰਜਨ ਰੱਖ ਕੇ ਸਿਲਾਈ ਲਾਣੀ ਹੈ, ਠੀਕ ਆ। ਇੰਨਾ ਮਾਰਜਨ ਰੱਖ ਕੇ ਇਹ ਉੱਪਰ ਵਾਲੀ ਲੀਰ ਨੂੰ ਨਾ ਨੀਚੇ ਗਲੇ ਨੂੰ ਖਿੱਚਣਾ ਹੈ, ਨਾ ਹੀ ਉੱਪਰ ਲੀਰ ਨੂੰ ਖਿੱਚਣਾ ਹੈ। ਇਹਨੂੰ ਜਿੱਦਾਂ ਆਪਾਂ ਗੋਲ ਗਲਾ ਘੁਮਾਵਾਂਗੇ, ਉੱਦਾਂ ਹੀ ਇਹਨੇ ਨਾਲ ਦੀ ਨਾਲ ਘੁੰਮੀ ਜਾਣਾ, ਕਿਉਂਕਿ ਰੇਪ ਕਟਿੰਗ ਕੀਤੀ ਹੁੰਦੀ ਹੈ ਨਾ, ਇਹਨੇ ਨਾਲ ਦੀ ਨਾਲ ਹੀ ਘੁੰਮੀ ਜਾਣਾ ਇੱਦਾਂ। ਇਹਨੂੰ ਲੋੜ ਹੀ ਨਹੀਂ ਪੈਣੀ ਖਿੱਚਣ ਦੀ ਆਪਾਂ ਨੂੰ। ਦੇਖੋ, ਬਸ ਹਲਕੇ ਹੱਥਾਂ ਨਾਲ ਇੱਦਾਂ ਗੋਲ ਮੋੜੀ ਜਾਣਾ ਹੈ।
ਇੱਥੇ ਪੂਰੀ ਕਰਕੇ ਜਿੰਨੀ ਫਾਲਤੂ ਆ ਰਹੀ ਉੱਪਰੋਂ ਆਪਾਂ ਕਟਿੰਗ ਕਰ ਦੇਣੀ ਆ, ਠੀਕ ਆ। ਇਹ ਇਦਾਂ ਗੋਲ ਲੱਗ ਗਈ। ਹੁਣ ਇਹਨੂੰ ਕਈ ਕੱਟ ਲਗਾਉਂਦੇ ਆ, ਵੈਸੇ ਮੈਂ ਕੱਟ ਨਹੀਂ ਲਗਾਉਂਦੀ। ਇਹਨੂੰ ਆਪਾਂ ਇਦਾਂ ਕਰਨਾ, ਇਹ ਵਾਲੀ ਚੀਜ਼ ਨੂੰ ਅੰਦਰ ਨੂੰ ਫੋਲਡ ਕਰ ਲੈਣਾ ਕੱਪੜੇ ਨੂੰ। ਇਹਨੂੰ ਉੱਪਰ ਜਿੰਨਾ ਆਪਾਂ ਸਿਲਾਈ 'ਚ ਦਿੱਤਾ ਹੋਇਆ ਨਾ, ਉਹਦੇ ਨਾਲ ਬਿਲਕੁਲ ਇਦਾਂ ਫੋਲਡ ਕਰਕੇ ਇੱਧਰਲੀ ਸਾਈਡ ਦੇਖੋ, ਜਿਸ ਤਰ੍ਹਾਂ ਆਪਣੀ ਨਾ ਪਾਈਪਿੰਗ ਬਣ ਰਹੀ ਹੈ, ਇਹਨੂੰ ਉੱਪਰ ਬਿਲਕੁਲ ਕਿਨਾਰੇ ਤੇ ਸੀਨ ਲਗਾ ਦੇਣੀ ਆ। ਤੇ ਇਹ ਇੱਕ ਕੱਚਾ ਹੀ ਆ ਕਿ ਆਪਣੀ ਤਰਪਾਈ ਸੌਖੀ ਹੋ ਜਾਂਦੀ ਹੈ ਇਹਦੇ ਨਾਲ। ਦੇਖੋ, ਆ ਦੇਖੋ, ਇਦਾਂ ਫਿਨਿਸ਼ਿੰਗ ਨਾਲ ਲਗਾਤੀ। ਭੈਣਾਂ ਦੇ ਨਾ ਕਮੈਂਟ ਆ ਰਹੇ ਸੀ ਕਿ ਸਾਡੇ ਕੋਲ ਰੇਪ ਲੀਰ ਲੱਗਦੀ ਨਹੀਂ, ਗਲੇ ਨੂੰ ਵਲ ਪੈਂਦੇ ਆ। ਹੁਣ ਇਦਾਂ ਆਪਾਂ ਲਗਾਤੀ ਆ ਨਾ, ਇਹਨੂੰ ਆਪਾਂ ਜਦੋਂ ਫੋਲਡ ਕਰਨਾ, ਤਰਪਾਈ ਕਰਨੀ ਆ, ਇਹ ਕਿਨਾਰੇ ਤੇ ਸਿਲਾਈ ਤਾਂ ਲਗਾਈ ਦੀ ਆ ਕਿ ਜਦੋਂ ਆਪਾਂ ਤਰਪਾਈ ਕਰਨੀ ਆ, ਇਹਨੇ ਆਪਣੇ ਆਪ ਹੀ ਅੰਦਰ ਨੂੰ ਫੋਲਡ ਹੋ ਜਾਣਾ ਇਦਾਂ। ਇਹਦੇ ਬਿਲਕੁਲ ਵੀ ਬਾਹਰ ਨੂੰ ਨਹੀਂ ਨਿਕਲੇਗਾ, ਨਾ ਹੀ ਵਲ ਪਏਗਾ। ਇਹਨੂੰ ਇਦਾਂ ਅੰਦਰ ਨੂੰ ਫੋਲਡ ਕਰਕੇ ਹੱਥ ਨਾਲ ਬਸ ਤਰਪਾਈ ਕਰ ਲੈਣੀ ਇਦਾਂ ਨਾਲ ਦੀ ਨਾਲ, ਠੀਕ ਆ। ਇਦਾਂ ਜਦੋਂ ਆਪਾਂ ਤਰਪਾਈ ਕਰਦੇ ਆ ਨਾ, ਦੇਖੋ, ਇਹਨੂੰ ਇਦਾਂ ਰੱਖਦੇ ਆ, ਇਹਨੂੰ ਹਮੇਸ਼ਾ ਹੀ ਥੋੜੀ ਥੋੜੀ ਕੱਪੜੇ ਨੂੰ ਫੋਲਡ ਕਰੋ, ਇਦਾਂ ਉਂਗਲ ਦੇ ਉੱਤੇ ਸਿੱਧਾ ਕਰਕੇ ਰੱਖੋ ਤੇ ਇਦਾਂ ਤਰਪਾਈ ਕਰੋ, ਪਿੱਛੇ ਬਿਲਕੁਲ ਵੀ ਇਦਾਂ ਵਲ ਨਹੀਂ ਆਣਗੇ। ਦੇਖੋ, ਠੀਕ ਆ। ਜਦੋਂ ਆਪਾਂ ਤਰਪਾਈ ਕਰਾਂਗੇ ਤੇ ਪਿੱਛੇ ਬਿਲਕੁਲ ਵਲ ਨਹੀਂ ਹੋਣਗੇ। ਜਿਹੜੀ ਆਹ ਵਾਲੀ ਸਿਲਾਈ ਆ ਨਾ, ਇਹਨੂੰ ਇਦਾਂ ਨਹੀਂ ਆਣੀ ਚਾਹੀਦੀ ਤਰਪਾਈ 'ਚ ਵੀ ਇਦਾਂ ਬਾਹਰ ਆ ਜੇ। ਇਹਨੂੰ ਹਮੇਸ਼ਾ ਹੀ ਆਹ ਵਾਲੀ ਸਿਲਾਈ ਇਦਾਂ ਆਪਾਂ ਬਰਾਬਰ ਰੱਖਣੀ ਹੈ ਤਰਪਾਈ ਕਰਨ ਲੱਗਿਆ, ਫਿਰ ਆਪਣੇ ਗਲੇ ਦੀ ਪੂਰੀ ਫਿਨਿਸ਼ਿੰਗ ਆਏਗੀ। ਜਦੋਂ ਆਪਾਂ ਤਰਪਾਈ ਕਰਾਂਗੇ ਨਾ, ਕਰਕੇ ਇਹਨੂੰ ਪ੍ਰੈਸ ਨਾਲ ਉੱਪਰੋਂ ਗਲਾ ਬਿਠਾਓ ਤੇ ਬਿਲਕੁਲ ਹੀ ਗੋਲ ਗੋਲ ਸੈੱਟ ਬੈਠ ਜਾਏਗਾ। ਜਦੋਂ ਆਪਾਂ ਪੂਰਾ ਇਹਨਾਂ ਗਲਾ ਤਿਆਰ ਹੋ ਜਾਵਾਂਗੇ ਨਾ, ਤੇ ਤੁਹਾਨੂੰ ਨਾਲ ਇਹਦੀ ਪਿੱਕ ਵੀ ਪਾਵਾਂਗੇ ਕਿ ਕਿੱਦਾਂ ਤਰਪਾਈ ਹੋਇਆ ਹੈ।